ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਕੁਦਰਤੀ ਆਫਤ ਇਹ ਆਈ ਹੈ ਉਹਦੇ ਵਿੱਚ ਹੜਪੀੜਤਾਂ ਦੀ ਮਦਦ ਦੇ ਵਾਸਤੇ ਬਈ ਸੱਜਾ ਜਗਾ ਜਗਾ ਤੋਂ ਟਰਾਲੀਆਂ ਰਸਣ ਗਿਆ ਪਰ ਇਹ ਸਤਿਗੁਰੂ ਮਹਾਰਾਜ ਨੇ ਕਿਰਪਾ ਕਰਕੇ ਖਾਸ ਕਰਕੇ ਸਾਡੇ ਮੁੱਖ ਆਗੂ ਆਗੂ ਇੱਕ ਨਵਾਈ ਹੈ ਬਾਲੇ ਜਨ ਜੀ ਕਰ ਮਿਹਬਾਨ ਦੇ ਮੁੱਖ ਵਾਕ ਅਨੁਸਾਰ ਸਾਡੇ ਇਲਾਕੇ ਨੂੰ ਬਹੁਤ ਵਧੀਆ ਆਗੂ ਮਿਲੇ ਨੇ ਭਾਈ ਸੁਤਵਿੰਦਰ ਸਿੰਘ ਟੋੜਾ ਉਹਨਾਂ ਨੇ ਸਾਰੀਆਂ ਸੰਗਤਾਂ ਨੂੰ ਨਾਲ ਲੈ ਕੇ ਇਹ ਜੋ ਹੜਪੀੜਤਾ ਦੀ ਮਦਦ ਦੇ ਵਾਸਤੇ ਬਹੁਤ ਵੱਡਾ ਉਪਰਾਲਾ ਕੀਤਾ ਵਧੀਆ ਸਲਾਘਾ ਜੋ ਕਦਮ ਹੈ ਸਤਿਗੁਰੂ ਮਹਾਰਜ ਜੀ ਕਿਰਪਾ ਕਰਨ ਐਸੇ ਤਰੀਕੇ ਅਨੁਸਾਰ ਕਿਉਂਕਿ ਗੁਰੂ ਮਹਾਰਾਜੇ ਪੂਰਨ ਨਹੀਂ ਪਾਏ ਹੋਏ ਨੇ ਗੁਰੂ ਨਾਨਕ ਦੇਵ ਮਹਾਰਜ ਜੀ ਤੋਂ ਹੀ ਚਲੇ ਆਏ ਨੇ ਸੋ ਉਹਨਾਂ ਨੂੰ ਨਿਵਾਉਂਦੇ ਹੋਏ ਇਹ ਵੱਡਾ ਉਦਮ ਕੀਤਾ ਗਿਆ ਸਤਿਗੁਰੂ ਮਹਾਰਜ ਜੀ ਕਿਰਪਾ ਕਰਨ ਇਸੇ ਤਰੀਕੇ ਅਨੁਸਾਰ ਬੈਸੇ ਤੇ ਆਪ ਬਚਾ ਕੇ ਰੱਖਣਾ ਹਫਤਾ ਤੋਂ ਅਜੇ ਲੋਡ ਪਵੇ ਫਿਰ ਸਾਨੂੰ ਮਦਦ ਕਰਨ ਦੇ ਵਾਸਤੇ ਬਤ ਵਤ ਉਦਾਂ ਬਖਸ਼ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਮੁੱਚੇ ਨਗਰ ਟੋੜੀ ਦੀ ਸੰਗਤ ਦੀ ਕਿਰਪਾ ਹੋਈ ਹੈ ਸਾਰੇ ਨਾਲ ਕੇ ਵੱਡਾ ਉਪਰਾਲਾ ਕੀਤਾ ਹੈ 4 ਲੱਖ ਰੁਪਇਆ ਸਾਡੇ ਨਗਰ ਵਿੱਚੋਂ ਇਕੱਠਾ ਹੋਇਆ 3 ਲੱਖ ਰੁਪਇਆ ਟੋੜਾ ਸਾਹਿਬ ਯਾਜਮੰਦ ਟੋੜਾ ਕਬੱਡੀ ਕੱਪ ਕੋਨੇ ਪਾਇਆ ਹੈ ਕੁੱਲ 7 ਲੱਖ ਰੁਪਇਆ ਦੀ ਸੀ ਰਾਸ਼ੀ ਲੈ ਕੇ ਜਾ ਰਹੇ ਹਾਂ ਉੱਥੇ ਜਿਹਦੇ ਵਿੱਚ 200 ਕੁਆਂਟਾ ਸਾਡਾ ਹਰਾ ਚਾਰਾ ਸੈਲੋਜ ਨੂੰ ਉਹ ਲਿਖੇ ਜਾ ਰਿਹਾ ਟੂੜੀ ਦੀਆਂ ਟਰਾਲੀਆਂ ਲੈ ਕੇ ਜਾ ਰਹੀ ਹੈ ਸੰਗਤ ਤੇ 5000 ਲੀਟਰ ਡੀਜ਼ਲ ਅਸੀਂ ਉਥੇ ਕਿਸਾਨਾਂ ਨੂੰ ਦੇ ਕੇ ਆਉਣਾ ਹੈ ਇਹ ਨਗਰ ਵੱਲੋਂ ਸੇਵਾ ਹੈ ਜਿੱਨੀ ਗੁਰੂ ਸਾਹਿਬ ਨੇ ਸਾਡੇ ਨਗਰੀ ਝੋੜੀ ਸੇਵਾ ਪਾਈ ਹੈ ਤੇ ਉਨੀ ਅਸੀਂ ਕਰ ਰਹੇ ਹਾਂ ਗੁਰੂ ਕਿਰਪਾ ਕਰੇ ਹੋਰ ਕਿਰਪਾ ਬਖਸ਼ੀ ਕਰੇ ਸਿ ਹੋਰ ਤੱਕ ਲੋ ਕਰ ਸਕੀਏ ਕਿਉਂਕਿ ਜਦੋਂ ਵੀ ਕਦੇ ਪੰਜਾਬ ਤੇ ਆਫਤ ਆਈ ਹੈ ਤਾਂ ਪੰਜਾਬ ਦੇ ਨਾਲ ਪੰਜਾਬ ਵੀ ਖੜਿਆ ਹੈ ਤੇ ਸਾਡੇ ਜੋ ਬਜ਼ੁਰਗਾਂ ਦੇ ਪਰੰਪਰਾਵਾਂ ਨੇ ਰਵੈਇਤਾ ਨੇ ਸਾਡੇ ਫਰਜ਼ ਬੰਦੇ ਨੇ ਕਿ ਅਸੀਂ ਆਪਦੇ ਭਰਾਵਾਂ ਨਾਲ ਮਨੁੱਖਤਾ ਨਾਲ ਖੜਦੇ ਰਹਿਆ ਪੰਜਾਬ ਦੇ ਵਾਸੀ ਤੇ ਹੁਣ ਤਾਂ ਪੰਜਾਬ ਸਿਰੇ ਆਫਤਾ ਹੀ ਹੋਇਆ ਕੁਦਰਤੀ ਆਫਤਾ ਹੈ ਪਰ ਨਾਲ ਭਾਈ ਵੀ ਕਹਿਣਾ ਇਹ ਮਨੁੱਖੀ ਆਫਤ ਵੀ ਹੈ ਤੇ ਕੁਦਰਤੀ ਆਫਤ ਵੀ ਹੈ ਬੰਦੇ ਨੇ ਗਲਤੀਆਂ ਕਰਕੇ ਵੱਡਾ ਨੁਕਸਾਨ ਹੋਇਆ ਪਰ ਪੰਜਾਬ ਪੰਜਾਬ ਨਾਲ ਖੜਦਾ ਰਿਹਾ ਹੈ ਤੋਂ ਅਸੀਂ ਗੁਰੂ ਮਹਾਰਾਜ ਅਗੇ ਅਰਦਾਸ ਕੀਤੀ ਹੈ ਆਪជា ਕਿਰਪਾ ਕਰੇ ਜਿੰਨੀ ਸੇਵਾ ਟੋੜੇ ਨਕਰੀ ਚੋੜੀ ਸੰਗਤ ਦੇ ਵਿੱਚ ਪਾਈ ਹੈ ਇਹ ਸੇਵਾ ਹਰ ਨਗਰ ਨਿਵਾਸੀ ਨੇ ਹਰ ਕਿਰਤੀ ਸਿੱਖ ਨੇ ਹਰ ਦੁਕਾਨਦਾਰ ਨੇ ਹਰ ਗਰੀਬ ਸੱਜਣ ਨੇ ਆਪਣਾ ਬੰਦਾ ਯੋਗਦਾਨ ਪਾਇਆ ਤਿਲ ਫੁੱਲ ਲੈ ਕੇ ਜੋ ਸਾਡੇ ਗੁਰੂਨ ਸਾਹਿਬ ਤੋਂ ਸੇਵਾ ਲਈ ਲੈ ਕੇ ਜਾ ਰਿਹਾ ਜਲਸਪੁਰ ਗੁਰਦਾਸਪੁਰ ਜਾ ਰਹੇ ਆ ਜੀ ਕਲਾਂ ਨੌਰ ਹਲਕੇ ਵਿੱਚ ਜਾ ਕੇ ਸੇਵਾ ਕਰਕੇ ਆ ਬਹੁਤ ਸੰਗਤ ਨੂੰ ਕੀ ਸੰਦੇਸ਼ ਹੈ ਤੁਹਾਡਾ ਸਭ ਤੋਂ ਬੇਨਤੀ ਹੈ ਸੱਚੇ ਪਾਤਸ਼ਾਹ ਸਭ ਨੂੰ ਦਤਾ ਜਿੰਦਾ ਜਿੰਨੀ ਕਿ ਸੇਵਾ ਲੇਖੇ ਲਾ ਜੀ ਦੇਣੀ ਚਾਹੀਦੀ ਹੈ ਕਿਸੇ ਲੋੜਵੰਦੇ ਆਪਾਂ ਮਦਦ ਕਰ ਸਕੀਏ ਵੱਡੇ ਭਾਗ ਹੁੰਦੇ ਨੇ ਤੇ ਮਹਾਰਾਜ ਕਿਰਪਾ ਕਰੇ ਸਭ ਨੂੰ ਇਹ ਮੌਕਾ ਬਖਸ਼ਦਾ ਰਹੇ ਇਹ ਕੁਦਰਤੀ ਆਫਤ ਹੈ ਜੀ ਪੰਜਾਬ ਦੇ ਅੰਦਰ ਆਈਆਂ ਨੇ ਨਾ ਇਹਨਾਂ ਹੜ੍ਹਾਂ ਦੇ ਕਾਰਨ ਪੰਜਾਬ ਨੂੰ ਬਹੁਤ ਵੱਡਾ ਨੁਕਸਾਨ ਹੋਇਆ ਸਾਡੇ ਕਈ ਜ਼ਿਲ੍ਹੇ ਬਿਲਕੁਲ ਇਹ ਕਹਿ ਲੋ ਕਿ ਪਲਤਵਾਹੀ ਦੇ ਕਿਨਾਰੇ ਤੇ ਜਾ ਖੜੇ ਨੇ 16 ਲੋਕਾਂ ਦੀ ਮਦਦ ਕਰਨ ਵਾਸਤੇ ਕੱਲੇ ਪੰਜਾਬ ਚੋਂ ਨਹੀਂ ਹਿੰਦੁਸਤਾਨ ਤੋਂ ਨਹੀਂ ਦੁਨੀਆ ਭਰ ਦੇ ਲੋਕਾਂ ਨੇ ਆਪਣੇ ਆਪਣੇ ਧਰਮਾਂ ਤੋਂ ਉਪਰ ਉੱਠ ਕੇ ਔਰ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਦਾ ਇੱਕ ਬਹੁਤ ਵੱਡਾ ਪ੍ਰਾਲਾ ਕੀਤਾ ਉਸੇ ਦੇ ਤਹਿਤ ਸਰਕਾਰ ਸਤਿੰਬਰ ਸਿੰਘ ਚੋੜਾ ਜੋ ਸਾਡੇ ਹਲਕੇ ਦੇ ਮੈਂਬਰ ਸ਼ੋਮੀ ਕੁਮਾਰੀ ਨੇ ਇਹਨਾਂ ਨੇ ਇਸ ਪ੍ਰਾਲੇ ਨੂੰ ਅੱਗੇ ਵਧਾਉਂਦਿਆਂ ਹੋਇਆ ਟੌੜਾ ਕਬੱਡੀ ਕੱਪ ਦੇ ਸਾਰੇ ਮੈਂਬਰਾਂ ਨੇ ਪਲੇਅਰ ਕੇ 3 ਲੱਖ ਰੁਪਏ ਵਿੱਚੋਂ ਇਕੱਠਾ ਕੀਤਾ ਅਤੇ ਸਾਰੇ ਨਗਰ ਦੇ ਵਿੱਚ ਘਰ-ਘਰ ਜਾ ਕੇ ਬੇਨਤੀ ਕਰਕੇ 4 ਲੱਖ ਰੁਪਏ ਨਗਰ ਦੇ ਵਿੱਚੋਂ ਇਕੱਠਾ ਕਰਕੇ 7 ਲੱਖ ਰੁਪਏ ਦੀ ਜਿਹੜੀ ਰਕਮ ਦੀ ਰਾਸੀ ਹੈ ਉਹਨਾਂ ਹਰ ਪੀੜਤਾ ਦੀ ਮਦਦ ਉਸ ਆ ਤੇ ਪੇਕੀ ਜਾ ਰਹੀ ਹੈ ਔਰ ਗੁਰੂ ਸਾਹਿਬ ਦੇਖੋ ਦਿੰਦੇ ਹਰ ਇੱਕ ਨੂੰ ਸੁਨੋਣਾ ਹੈ ਹਰ ਘਰ ਦੇ ਵਿੱਚ ਕੋਈ ਕਮੀ ਨਹੀਂ ਹੁੰਦੀ ਪਰ ਜਿਹੜਾ ਹੌਸਲਾ ਹੈ ਇਹ ਦਾਨ ਕਰਨ ਦੀ ਜਿਹੜੀ ਮਤਲਬ ਸਮਰੱਥਾ ਹੈ ਇਹ ਹਰ ਇੱਕ ਦੇ ਅੰਦਰ ਨਹੀਂ ਜਾਗਦੀ ਇਹ ਫੇਜੀ ਤਾਂ ਗੁਰੂ ਦੀ ਕਿਰਪਾ ਹੁੰਦੀ ਹੈ ਉਹਨਾਂ ਲੋਕਾਂ ਦੇ ਅੰਦਰ ਜਾਗਦੀ ਹੈ ਔਰ ਜਿਹੜੇ ਲੋਕ ਮੈਂ ਸਮਝਦਾ ਕਿ ਰੋਲ ਬੰਨ ਦੀ ਮਦਦ ਕਰਦੇ ਨੇ ਉਹੀ ਸਮਾਜ ਦੇ ਚੱਕੇ ਵਧਦੇ ਨੇ ਗੁਰੂ ਸਾਹਿਬ ਕਿਰਪਾ ਕਰਨ ਸਰਦਾਰ ਸਤੰਬਰ ਸਿੰਘ ਡੌੜਾ ਦੇ ਸਮੁੱਚੇ ਹੀ ਨਗਰ ਦੇ ਬੱਚੇ-ਬੱਚੇ ਦੇ ਔਰ ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਵਿੱਚ ਜੋਰਦਾਨ ਪਾਇਆ ਸਭ ਰਾਜ ਦੀ ਸਿਰ ਤੇ ਮੇਰਾ ਪਰ ਹੱਥ ਰੱਖਣ ਤਰੋਂ ਪਰੋਖਿ ਸ਼ੇਮਖਸ਼ਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ